ਕੀ ਕਲੀ ਆਈ ਵੀ ਹਾਂ ਜੀ ਘਰੇ ਘਰੇ ਕੀ ਤਵਨ ਕਰੀ ਨਹੀਂ ਅਸੀਂ ਆ ਚੰਨ ਵੀ ਸਾਡੇ ਨਾਲ ਇਸ ਤਰ੍ਹਾਂ ਕਿਸ ਨੇ ਕੌਣ ਕਰਦਾ ਆ ਅਸੀਂ ਕਿਸ ਦਾ ਕੀ ਮਾੜਾ ਕਰਤਾ ਵੀਰੇ ਅਸੀਂ ਤਾਂ ਘਰੋਂ ਹੀ ਐਨੇ ਦੁਖੀ ਸੀਏ ਕੀ ਹੋਇਆ ਗਿਆ ਤੁਮ ਕਰਦੇ ਐਨੇ ਪਰੇਸ਼ਾਨ ਕਰਦੇ ਸੀ ਪਾਲਦੇ ਸਾਨੂੰ ਸੁਗਿਆ ਨਾ ਰੋਂਦੀ ਕਹਨ ਭੈਣੇ ਤੂੰ ਹੋਇਆ ਕੀ ਹੈ ਤੁਨ ਕਮਰਾਟ ਆਈਂ ਦੀ ਤੇਰਾ ਪਿੰਡ ਕਿਹੜਾ ਬਠਿੰਡੇ ਤੋਂ ਆਈ ਵੀ ਤੂੰ ਦੱਸਿਆ ਭਾਈ ਮੈਨੂੰ ਬਠਿੰਡੇ ਬਠਿੰਡੇ ਤੋਂ ਆਈ ਵੀ ਪਿੰਡ ਕਿਹੜਾ ਤੇਰਾ ਕੋਈ ਨਹੀਂ ਤੂੰ ਸਾਨੂੰ ਭਰਾ ਹੀ ਸਮਝ ਆਪਣਾ ਕਿਹੜਾ ਪਿੰਡ ਦਾ ਇਹਨੂੰ ਦੱਸਿਆ ਤਾਂ ਲੱਗਾ ਸੇਵਾਦਾਰ ਅਸੀਂ ਸੇਵਾਦਾਰੇ ਇੱਥੇ ਦੱਸ ਤੇਰੇ ਪਿੰਡ ਕਿਹੜਾ ਪੈਣੀ ਤੇਰਾ ਪਿੰਡ ਤਾਂ ਬਠਿੰਡੇ ਕੋਲੇ ਆ ਕਿਹੜਾ ਕਿਹੜਾ ਪਿੰਡ ਹੈ ਤੂੰ ਮੈਨੂੰ ਪਿੰਡ ਤਾਂ ਦੱਸ ਦੇ ਹਾਂ ਉਹ ਨੰਬਰ ਤੇ ਆ ਆਪਣੇ ਲਖਵੀਰ ਵੀਰੇ ਦਾ ਤੂੰ ਮੈਨੂੰ ਪਿੰਡ ਦੱਸ ਨਹੀਂ ਉਹ ਸਾਡੇ ਦੁਸ਼ਮਣ ਆ ਚਲੋ ਕਿਤੇ 마ਸੀ ਦੇ ਮੁੰਡੇ ਦਾ ਦੇ ਦੇ 마ਸੀ ਦੇ ਚਾਚੇ ਦਾ ਭੂਏ ਦਾ ਕੋਈ ਤਾਂ ਮੁੰਡਾ ਹੋਣਾ ਹੀ ਐ ਕਿਸੇ ਦਾ ਨੰਬਰ ਤਾਂ ਕਿਸੇ ਦਾ ਨੰਬਰ ਤਾਂ ਦੇ ਐ ਮੇਰੀ ਗੱਲ ਸੁਣ ਦੇਖ ਤੂੰ ਗੁਰੂ ਦੀ ਨਗਰੀ ਚ ਆਈ ਵੀ ਤਖਤ ਸਾਹਿਬ ਆਈ ਵੀ ਕੇਸਗੜ੍ਹ ਸਾਹਿਬ ਦੇਖ ਗੁਰੂ ਦੀ ਨਗਰੀ ਚ ਆਈ ਵੀ ਨਾ ਤਾਂ ਇੱਥੇ ਇਦਾਂ ਬੋਲੀਦਾ ਹੁੰਦਾ ਤੇ ਦੱਸ ਦੇਈਦਾ ਹੁੰਦਾ ਖੇਕਰ ਕਰਦੇ ਹੁੰਦੇ ਘੜਦੇ ਠੀਕ ਐ ਤੂੰ ਮੈਨ ਕੋਈ ਗੱਲ ਨਹੀਂ ਆਪਣੇ ਭਾਏ ਸਹ ਭਰਾਏ ਸਮਝ ਪਿੰਡ ਤੋਂ ਦੱਸ ਲੈ ਕਿਹੜਾ ਫਿਰ ਤੂੰ ਸਾਨੂੰ ਇੱਥੇ ਕੁਝ ਹੋ ਜਾਣਾ ਘਰ ਨਹੀਂ ਇਦਾਂ ਨਹੀਂ ਹੁੰਦਾ ਕੁਝ ਪੈਣੀ ਇਦਾਂ ਤੂੰ ਮੈਨੂੰ ਪਿੰਡ ਦੱਸ ਤੇਰਾ ਕਿਹੜਾ ਪਿੰਡ ਦਾ ਤੇ ਪਿੰਡ ਕਿਹੜਾ ਨਹੀਂ ਅਭੀ ਅਸੀਂ ਇੰਨੇ ਦਿਨ ਹੋ ਗਏ ਮਨਤਾ ਕਰੀ ਇੰਨੇ ਸਭ ਦੀਆਂ ਵੀ ਸਾਨੂੰ ਅਸੀਂ ਸੀਆ ਵੀ ਸਾਨੂੰ ਕੋਈ ਕਾਰਵਾਈ ਕੀਤੀ ਜਾਵੇ ਕਾਦੀ ਕਾਰਵਾਈ ਦੱਸੋ ਹੋਇਆ ਕਿਆ ਇਸ ਦਾ ਉਹਦੇ ਕੰਮ ਤੇ ਆ ਦੀ ਕਰਵਾਉਣੀ ਹੈ ਕਰਦੇ ਸਾਨੂੰ ਮਾਰਦੇ ਇੱਥੇ ਵੀ ਕਰ ਦਿਆਂ ਦੀ ਸਿਆਸਤ ਆ ਗਈ ਕਰਦੇ ਨਹੀਂ ਕੋਈ ਨਹੀਂ ਅਸੀਂ ਤੇਰੀ ਮਦਦ ਕਰਾਂਗੇ ਐ ਤਾਂ ਦੱਸ ਤੂੰ ਵੀ ਕਿਹੜਾ ਪਿੰਡ ਹੈ ਤੇਰਾ ਮੜ ਜਦ ਪਤਾ ਲੱਗਾ ਪਿੰਡ ਕਿਹੜਾ ਬਠਿੰਡੇ ਕੋਲੇ ਹੈ ਓ ਥੋ ਬਠਿੰਡੇ ਕੋਲ ਬਠਿੰਡਾ ਛੋਟਾ ਜਿਹਾ ਹੈ ਬਠਿੰਡਾ ਤਾਂ ਐਡਾ ਬੜਾ ਤੂੰ ਪਿੰਡ ਦੱਸ ਤੇ ਪਿੰਡ ਦੱਸ ਤੇਰਾ ਕਿਹੜਾ ਤੈਨੂੰ ਤੇਰੇ ਪਿੰਡ ਪਜਾ ਦੇ ਮੰਗੇ ਤੂੰ ਬਸ ਤੇ ਆਈ ਤੂੰ ਤੂੰ ਬਸ ਚ ਜਾਏਂਗਾ ਟ੍ਰੇਨ ਚ ਬਸ ਤੇ ਆਈ ਬਸ ਤੇ ਆਈ ਅੱਜ ਹੀ ਆਈ ਤੂੰ ਬਣੇ ਕਾਲੀ ਆਈ ਧਾਰ ਕਾਰਡ ਹੈਗਾ ਤੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ ਦੇਖੋ ਤੇਰਾ ਲਾਗੇ ਛਾਗੇ ਪਿੰਡ ਕਿਹੜਾ ਕੋਈ ਆਂਡ ਪੁਆਇੰਟ ਇਹ ਤੂੰ ਆਠੀ ਤੇਰੇ ਭਰਾਵਾਂ ਬਾਹਰ ਗਿਆ ਦੱਸ ਤਾਂ ਸਹੀ ਆ ਫੋਨ ਦੇ ਮੜੇ ਜਾਣੇ ਨਹੀਂ ਹਾਂ ਅਸੀਂ ਪਿੰਡ ਨਹੀਂ ਭੇਜਦੇ ਫੋਨ ਤੇ ਤੈਨੂੰ ਪਿੰਡ ਨਹੀਂ ਭੇਜਦੇ ਅਸੀਂ ਕਿੱਦਾਂ ਦੇ ਤੇ ਮੈਂ ਤਾਂ ਕਰੀ ਇਹਨੇ ਹਰੇਕ ਦੀ ਕੋਈ ਕੋਈ ਨਹੀਂ ਆਏਗਾ ਅਸੀਂ ਤੇਰੇ ਕੋਈ ਨਹੀਂ ਆ ਅਸੀਂ ਜਿਹੜੇ ਆ ਸਾਰੀ ਜਨਤਾ ਭੇਜਦਾ ਨਾ ਇਹ ਮੇਰਾ ਬ੍ਰਦਰ ਆ ਕਿਹੜੀ ਜਨਤਾ ਜਿੰਨੀ ਸਾਰੇ ਤੇਰਾ ਬ੍ਰਦਰ ਕਿੱਥੇ ਦਾ ਦੱਸ ਬ੍ਰਦਰ ਇਹ ਸਭ ਉਹਨੇ ਵੀਡੀਓ ਪਾਈ ਹੋਈ ਆ ਸਭ ਉਹਨੇ ਕੁਝ ਕੀਤਾ ਹੋਇਆ ਨਹੀਂ ਨਹੀਂ ਬ੍ਰਦਰ ਦੱਸ ਦੇ ਬ੍ਰਦਰ ਕਿੱਥੇ ਦਾ ਤੂੰ ਆਏ ਆ ਵੀ ਮੇਰੀ ਭੈਣ ਨਾਲ ਜਿੰਨੇ ਵੀ ਤੁਸੀਂ ਨਹੀਂ ਕੱਢੀ ਜਾਵੇਂ ਉੰਨੇ ਕੱਢਾ ਓਹ ਹੋ ਹੋ ਆਸੀ ਉਹਨੂੰ ਪੁੱਛ ਲੈਂਦੇ ਬ੍ਰਦਰ ਹੈ ਤੇਰਾ ਕਿੱਥੇ ਦਾ ਕਿਹੜੇ ਪਿੰਡ ਦਾ ਬਟਿੰਡੇ ਦਾ ਹੀ ਆ ਓਹੋ ਹੈ ਤਾਂ ਬਟਿੰਡੇ ਦਾ ਹੀ ਬਟਿੰਡੇ ਤੇ ਵੀ ਪਿੰਡਰ ਦਾ ਕੋਈ ਭੈਣੇ ਅਸੀਂ ਪਿੰਡ ਦੱਸਣੀ ਹੀ ਨਹੀਂ ਆ ਦੇਖ ਮੈਂ ਤਾਂ ਨਹੀਂ ਇਹ ਕਹਿੰਦਾ ਵੀ ਜਮਾਨਾ ਬੜਾ ਖਰਾਬ ਹੈ ਭੈਣੇ ਬਹੁਤ ਖਰਾਬ ਹੈ ਬਹੁਤ ਖਰਾਬ ਹੈ ਕੁੜੀਆਂ ਦਾ ਨਿਕਲਣਾ ਬੜਾ ਔਖਾ ਹੈ ਤੇ ਮੇਰੀ ਭੈਣ ਮੈਨੂੰ ਐ ਦੱਸਦੇ ਸੀ ਕਿ ਸੁਭਾ ਮੱਥਾ ਟੇਕਿਆ ਰੱਬ ਸਾਨੂੰ ਬਚਾ ਦੇ ਸੁਭਾ ਚਲੇ ਜਾਵਾਂਗੇ ਨਹੀਂ ਨਹੀਂ ਜਾਣੇ ਦੀ ਕੋਈ ਗੱਲ ਨਹੀਂ ਤੇਰਾ ਘਰ ਆਪਣਾ ਹੈ ਤੂੰ ਇਹ ਦੱਸ ਦੇ ਵੀ ਤੇਰਾ ਇੱਕ ਵਾਰੀ ਐ ਦੱਸ ਦੇ ਪਿੰਡ ਕਿਹੜਾ ਚਲੇ ਜੀ ਲੋਡ ਪੈ ਗਈ ਨਾ ਕੋਈ ਚੀਜ਼ ਦੀ ਇਹ ਇਹਦਾ ਨੰਬਰ ਮੇਰਾ ਨੰਬਰ ਮੈਨੂੰ ਫੋਨ ਕਰੋ ਤੁਸੀਂ ਇਹਦਾ ਨੰਬਰ ਜੇ ਲੋਡ ਪਈ ਇਹਦਾ ਨੰਬਰ ਲੈ ਲੈ ਹਾਂ ਕੋਈ ਲੋਡ ਪਈ ਤਾਂ ਸਾਨੂੰ ਦੱਸ ਦੀ ਅਡਾਇਲ ਕਰਾ ਦੇ ਆਪ ਤੂੰ ਕਰ ਦੇ ਆਪ ਡਾਇਲ ਯਾਰ ਕਈ ਲੋਡ ਪੈ ਜਾਂਦੀ ਰਾਤ ਨੂੰ ਨੰਬਰ ਨੰਬਰ ਲੈ ਹੋਣ ਖਰਾਬ ਹੈ ਮੈਂ ਕਹਿੰਦਾ ਡੈਡ ਹੋਣਾ ਪਾਉਣਾ ਨਹੀਂ ਚਾਰਜ ਹੁੰਦਾ ਹੋਣਾ ਤਾਂ ਔਰ ਸਿੱਟਾ ਕਰਤਾ ਆਲ ਕਵੀਰ ਬਾਈ ਨੇ ਨਾ ਅੱਜ ਕਰੀਏ ਨਾ ਅਸੀਂ ਜਲ ਕਾਸੀ ਨਹੀਂ ਕਰਨਾ ਲਖਵੀਰ ਤੁਸੀਂ ਮੇਰਾ ਨੰਬਰ ਲਿਖ ਨਹੀ ਨਹੀ ਇਹਦਾ ਮੇਰੀ ਗੱਲ ਸੁਣ ਇੱਧਰ ਸੁਣ ਤੂੰ ਲਖਵੀਰ ਨੂੰ ਕਾਰ ਨਾ ਕਰ ਕੋਈ ਨਾ ਕੋਈ ਓ ਰੋਂਧੀ ਕਾ ਨੂੰ ਐ ਤੂੰ ਸੁਣ ਤਾ ਲੈ ਰੋਂਧੀ ਕਾ ਤੇ ਐ ਕੋਈ ਗੱਲ ਨਹੀਂ ਤੂੰ ਰੋ ਨਾ ਰੋ ਨਾ ਚੁੱਪ ਹੋ ਜਾ ਓਹੋ ਅਜੀ ਦਰੇ ਭਰਾਵਾ ਵਰ ਗਿਆ ਚੱਲ ਕੋਈ ਨਹੀਂ ਚੁੱਪ ਹੋ ਜਾ ਚੁੱਪ ਹੋ ਚੁੱਪ ਹੋ ਤੂੰ ਯਾਰ ਆਪਣਾ ਆਪਣਾ ਨੰਬਰ ਚ ਡਾਇਲ ਕਰ ਫੋਨ ਵੀ ਤਾਂ ਹੋ ਗਿਆ ਫੋਨ ਤੂੰ ਕਰ ਦੇ ਡਾਇਲ ਇਹਨੂੰ ਜੇ ਲੋਡ ਪਾਵਣਾ ਤੂੰ ਡਾਇਲ ਕਰ ਦੇ ਫੋਨ ਤਾਂ ਹੋਣ ਦੋ ਹੋ ਗਿਆ ਹੋ ਗਿਆ ਹੋਵੇ ਪਹਿਲੇ ਚਾਰ ਚਲਾ ਇਹਨੂੰ ਬਣਾ ਦੇ ਤੂੰ ਲਾ ਦੇ ਯਾਰ ਵਿਚਾਰੀ ਇਹਨੂੰ ਪਤਾ ਲੱਗ ਗਿਆ ਕੋਈ ਨਹੀਂ ਅਸੀਂ ਤੇ ਆਪਣੇ ਕੋਈ ਨਹੀਂ ਲਾ ਚਾਰ ਚਲਾ ਨਹੀਂ ਬਬਈ ਆਪਣੇ ਤੇ ਨਹੀਂ ਕੋਈ ਨਹੀਂ ਕੋਈ ਨਹੀਂ ਟੈਨਸ਼ਨ ਨਾ ਲੈ ਉਹ ਹੋ ਜਾਂ ਦੇਖ ਨਹੀਂ ਕਿ ਤੂੰ ਗੋਲੀ ਨਹੀਂ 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 ਕੋਈ ਨਾ ਰੋ ਨਾ ਤੂੰ ਰੋ ਨਾ ਪਰ ਮੇਰੇ ਘਰ ਸਤਿ ਸ਼੍ਰੀ ਅਕਾਲ ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੁਝ ਦਿਨ ਬਾਅਦ ਬਸਾਖੀ ਦਾ ਤਿਹਾਰ ਆਉਣ ਵਾਲਾ ਹੈ ਅਤੇ ਖਾਲਸੇ ਦਾ ਸਾਜਨਾ ਦਿਵਸ ਵੀ ਧੂਮ-ਧਾਮ ਦੇ ਨਾਲ ਮਨਾਇਆ ਜਾਣਾ ਤੇ ਉੱਥੇ ਹੀ ਇਸੇ ਸਬੰਧ ਦੇ ਵਿੱਚ ਸੰਗਤ ਹਰ ਰੋਜ਼ ਤਖਤ ਸ੍ਰੀ ਹਿਸਕਾਟ ਸਾਹਿਬ ਕੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ ਪਰ ਉੱਥੇ ਹੀ ਸੇਵਾਦਾਰਾਂ ਨੂੰ ਇੱਕ ਭੈਣ ਜੋ ਕਿ ਨੌਜਵਾਨ ਭੈਣ ਮਿਲੀ ਜੋ ਕਿ ਇੱਕ ਮੈਂਟਲੀ ਤੌਰ ਤੇ ਅਫਸੈਟ ਵੀ ਲੱਗ ਰਹੀ ਸੀ ਗੱਲਬਾਤ ਤੋਂ ਕਿਉਂਕਿ ਉਸ ਦਾ ਜਦੋਂ ਘਰ-ਬਾਰ ਦਾ ਐਡਰੈਸ ਪੁੱਛਿਆ ਤਾਂ ਕੁਝ ਵੀ ਨਹੀਂ ਦੱਸ ਰਹੀ। ਸੋ ਇਹ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦਾ ਇੱਕ ਮਕਸਦ ਇਹ ਵੀ ਹੈ ਕਿ ਜੇਕਰ ਤੁਸੀਂ ਜਾਣਦੇ ਹੋ ਇਸ ਭੈਣ ਬਾਰੇ ਤਾਂ ਜੂ ਕਮੈਂਟ ਕਰਨਾ ਤਾਂ ਕਿ ਇਸ ਨੂੰ ਇਸ ਦੇ ਘਰ ਪਹੁੰਚਾਇਆ ਜਾ ਸਕੇ। ਅਕਰ ਤੇ ਜੇਕਰ ਤੁਸੀਂ ਨਹੀਂ ਜਾਣਦੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਕਿਸੇ ਸ਼ੇਅਰ ਦੇ ਨਾਲ ਇਹ ਵੀਡੀਓ ਉਸ ਸ਼ਖਸ ਕੋਲ ਪਹੁੰਚ ਸਕੇ ਜੋ ਇਸ ਪਰਿਵਾਰ ਨੂੰ ਇਸ ਭੈਣ ਨੂੰ ਜਾਣਦਾ ਹੋਵੇ। ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਹਾਲਾਤ ਕਿਸ ਤਰ੍ਹਾਂ ਦੇ ਹਨ ਅਤੇ ਇੱਕ ਜਵਾਨ ਕੁੜੀ ਦਾ ਇਸ ਤਰ੍ਹਾਂ ਘਰ ਤੋਂ ਬਾਹਰ ਰਹਿਣਾ ਕਤੇ ਵੀ ਮੁਨਾਸਿਬ ਨਹੀਂ ਹੋਤਾ ਗ੍ਰੇਮਤ ਰਹੀ ਕਿ ਇਹ ਦੋ ਸਿੱਖ ਭਰਾਵਾਂ ਨੂੰ ਇਹ ਭੈਣ ਮਿਲ ਗਈ ਅਤੇ ਇਸ ਨੂੰ ਸਾਮਿਆ ਗਿਆ ਤੇ ਇਸ ਤੋਂ ਬਾਅਦ ਇਸ ਦੇ ਪਰਿਵਾਰ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਜਾਰੀ ਨੇ ਸੋ ਦੇਖੋ ਇਸ ਮੌਕੇ ਦੀ ਪੂਰੀ ਵੀਡੀਓ ਜੀ ਕਲੀ ਆ ਜੀ ਵੀ ਹਾਂ ਜੀ ਘਰੇ ਘਰੇ ਹੀ ਤਾਂ ਹੋਣਾ ਘਰੇ ਹੀ ਨਹੀਂ ਆਸੀ ਆ ਜਦੋਂ ਵੀ ਸਾਡੇ ਨਾਲ ਇਸ ਤਰ੍ਹਾਂ ਕਿਸ ਨੇ ਕੌਣ ਕਰਦਾ ਆ? ਅਸੀਂ ਕਿਸੇ ਦਾ ਕੀ ਮਾੜਾ ਕਰਤਾ ਵੀਰੇ? ਅਸੀਂ ਤਾਂ ਘਰੋਂ ਐਨੇ ਦੁਖੀ ਸੀਗੇ। ਕਿਆ ਹੋਇਆ ਕਿਆ? ਤੂੰ ਮਤ ਕਰਦੇ ਐਨੇ ਪਰੇਸ਼ਾਨ ਕਰਦੇ ਸੀ, ਪਾਲਦੇ ਸਾਨੂੰ ਸੁਖਿਆ। ਨਾ ਰੋਂਦੀ ਕਾਨੂੰ ਭੈਣੇ ਤੂੰ ਹੋਇਆ ਕਿਆ ਐ? ਕੰਨ ਕਮਰਾਂਡਾ ਹੀ ਆਂਦੀ। ਤੇਰਾ ਪਿੰਡ ਕਿਹੜਾ ਐ? ਬਰੇਂਡੇ ਤੋਂ ਆਈ ਵੀ ਤੂੰ ਦੱਸਿਆ ਤਾਂ ਮੈਨੂੰ ਬਰੇਂਡੇ। ਬਰੇਂਡੇ ਤੋਂ ਆਈ ਵੀ। ਪਿੰਡ ਕਿਹੜਾ ਤੇਰਾ? ਕੋਈ ਨਹੀਂ ਤੂੰ ਸਾਨੂੰ ਭਰਾਏ ਸਮਝ ਆਪਣਾ। ਕਿਹੜਾ ਪਿੰਡ? ਮੈਨੂੰ ਦੱਸਿਆ ਤਵਾਂ ਕਾ ਸੇਵਾਦਾਰ। ਅਸੀਂ ਸੇਵਾਦਾਰੇ ਇੱਥੇ ਦੱਸਦੇ ਪਿੰਡ ਕਿਹੜਾ ਪੈਣੇ ਤੇਰਾ? ਪਿੰਡ ਤਾਂ ਬਿਟਿੰਡੇ ਕੋਲੇ ਆ। ਕਿਹੜਾ? ਕਿਹੜਾ ਪਿੰਡ ਆ? ਤੂੰ ਮੈਨੂੰ ਪਿੰਡ ਤਾਂ ਦੱਸ ਦੇ। ਹਾਂ? ਉਹ ਨੰਬਰ ਦੇ ਆਪਣੇ ਲਖਵੀਰ ਵੀਰੇ ਦਾ। ਤੂੰ ਮੈਨੂੰ ਪਿੰਡ ਦੱਸ। ਇਹ ਸਾਡੇ ਦੁਸ਼ਮਣ ਆ। ਚਲੋ ਕਿਥੇ 마ਸੀ ਦੇ ਮੁੰਡੇ ਦਾ ਦੇ ਦੇ। 마ਸੀ ਦੇ ਚਾਚੇ ਦਾ ਘੂਏ ਦਾ ਕੋਈ ਤਾਂ ਮੁੰਡਾ ਹੋਣਾ ਹੀ ਐ। ਕਿਸੇ ਦਾ ਨੰਬਰ ਤਾਂ ਕਿਸੇ ਦਾ ਨੰਬਰ ਤਾਂ ਦੇ। ਐ ਮੇਰੀ ਗੱਲ ਸੁਣ ਦੇਖ ਤੂੰ ਗੁਰੂ ਦੀ ਨਗਰੀ ਚ ਆਈ ਵੀ ਤਖਤ ਸਾਹਿਬ ਆਈ ਵੀ ਕੇਸਗੜ੍ਹ ਸਾਹਿਬ ਦੇਖ ਗੁਰੂ ਦੀ ਨਗਰੀ ਚ ਆਈ ਵੀ ਨਾ ਤਾਂ ਇੱਥੇ ਇਦਾਂ ਬੋਲੀਦਾ ਹੁੰਦਾ ਤੇ ਦੱਸ ਦੇਈਦਾ ਹੁੰਦਾ ਖੇਕਰ ਕਰਦੇ ਹੁੰਦੇ ਘੜਦੇ ਠੀਕ ਹੈ ਤੂੰ ਮੈਨ ਕੋਈ ਗੱਲੀ ਆਪਣੇ ਪਾਏ ਸਪਰਾਏ ਸਮਝ ਪਿੰਡ ਤੋਂ ਦੱਸ ਲੈ ਕਿਹੜਾ ਫਿਰ ਤੂੰ ਸਾਨੂੰ ਇੱਥੇ ਕੁਝ ਹੋ ਜਾਣ ਘਰ ਨਹੀਂ ਐਦਾਂ ਨਹੀਂ ਹੁੰਦਾ ਕੁਝ ਪੜ੍ਹੇ ਐਦਾਂ ਤੂੰ ਮੈਨ ਪਿੰਡ ਦੱਸ ਤੇਰਾ ਕਿਹੜਾ ਪਿੰਡ ਦੱਸ ਤੇ ਭੈਣੇ ਕਿਹੜਾ ਭਈ ਅਸੀਂ ਇੰਨੇ ਦਿਨ ਹੋ ਗਏ ਮੈਂ ਤੱਕਰੀ ਇੰਨੇ ਸਭ ਦੀਆਂ ਵੀ ਸਾਨੂੰ ਅਸੀਂ ਸੀਆ ਵੀ ਸਾਨੂੰ ਕੋਈ ਕਾਰਵਾਈ ਕੀਤੀ ਜਾਵੇ ਕਾਦੀ ਕਾਰਵਾਈ ਦੱਸੋ ਹੋਇਆ ਕੀ ਅਸੀਂ ਤਾਂ ਆਪਣੇ ਘਰਿਆਂ ਦੀ ਕਰਵਾਉਣੀ ਹੈ ਘਰ ਦੇ ਸਾਨੂੰ ਮਾਰਦੇ ਇੱਥੇ ਵੀ ਕਰ ਦਿਆਂ ਦੀ ਸਿਆਸਤ ਆ ਗਈ ਕਰਦੇ ਨਹੀਂ ਕੋਈ ਅਸੀਂ ਤੇਰੀ ਮਦਦ ਕਰਾਂਗੇ ਐ ਤਾਂ ਦੱਸ ਤੂੰ ਵੀ ਕਿਹੜਾ ਪਿੰਡ ਹੈ ਤੇਰਾ ਮਾਰ ਜਦ ਪਤਾ ਲੱਗਾ ਪਿੰਡ ਕਿਹੜਾ ਬਠਿੰਡੇ ਕੋਲੇ ਉਹ ਥੋ ਬਠਿੰਡੇ ਕੋਲ ਬਠਿੰਡਾ ਛੋਟਾ ਜਿਹਾ ਹੈ ਬਠਿੰਡਾ ਤਾਂ ਐਡਾ ਵੱਡਾ ਤੂੰ ਪਿੰਡ ਦੱਸ ਤੇ ਪਿੰਡ ਦੱਸ ਤੇਰਾ ਕਿਹੜਾ ਤੈਨੂੰ ਤੇਰੇ ਪਿੰਡ ਪਜਾ ਦੇਵਾਂਗੇ ਤੂੰ ਬਸ ਜਾਈਂਗੀ ਟ੍ਰੇਨ ਚ ਬਸ ਤੇ ਆਈ ਬਸ ਤੇ ਆਈ ਅੱਜ ਹੀ ਆਈ ਤੇ ਬਣੇ ਕਹਾਂ ਲਈ ਆਹਡਾਰਡ ਕਾਰਡ ਹੈਗਾ ਤੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ ਦੇਖੋ ਤੇਰਾ ਲੱਗੇ ਛਾਗੇ ਪਿੰਡ ਕਿਹੜਾ ਕੋਈ ਆਂਡ ਕੋਣ ਪਿੰਡ ਹੈ ਏ ਤੂੰ ਆਸੀ ਤੇਰੇ ਭਰਾਵਾਂ ਵਰ ਗਿਆ ਦੱਸਦਾ ਸਾਈ ਆ ਫੋਨ ਦੇ ਮੜ ਜਾਣਾ ਹੀ ਨਹੀਂ ਹੈ ਅਸੀਂ ਬਾਬਾ ਪਿੰਡ ਨਹੀਂ ਭੇਜਦੇ ਫੋਨ ਤੇ ਤੈਨੂੰ ਪਿੰਡ ਨਹੀਂ ਭੇਜਦੇ ਅਸੀਂ ਕਿੱਦਾਂ ਦੇ ਤਮੰਤਾ ਕਰੀਏ ਨੇ ਹਰੇਕ ਦੀਆਂ ਕੋਈ ਕੋਈ ਨਹੀਂ ਆਏਗਾ ਅਸੀਂ ਤੇਰੇ ਨਾਲ ਕੋਈ ਨਹੀਂ ਆ ਅਸੀਂ ਜਿਹੜੇ ਆ ਸਾਰੀ ਜਨਤਾ ਭੇਜਦਾ ਨਾ ਇਹ ਮੇਰਾ ਬ੍ਰਦਰ ਆ ਕਿਹੜੀ ਜਨਤਾ ਜਿਵੇਂ ਸਾਰੇ ਤੇਰਾ ਬ੍ਰਦਰ ਕਿੱਥੇ ਦਾ ਦੱਸ ਬ੍ਰਦਰ ਇਹ ਸਭ ਉਹਨੇ ਵੀਡੀਓ ਪਾਈ ਹੋਈ ਆ ਸਭ ਉਹਨੇ ਕੁਝ ਕੀਤਾ ਹੋਇਆ ਨਹੀਂ ਨਹੀਂ ਬ੍ਰਦਰ ਦੱਸ ਦੇ ਬ੍ਰਦਰ ਕਿੱਥੇ ਦਾ ਆਏ ਆ ਵੀ ਮੇਰੀ ਭੈਣ ਨਾਲ ਜਿੰਨੀ ਵੀ ਦੁਸ਼ਮਨੀ ਕੱਢੀ ਜਾਵੇ ਉੰਨੀ ਕੱਢਾ ਓਹੋ ਆਸੀ ਉਹਨੂੰ ਪੁੱਛ ਲੈਂਦੇ ਬ੍ਰਦਰ ਹੈ ਤੇਰਾ ਕਿੱਥੇ ਦਾ ਕਿਹੜੇ ਪਿੰਡ ਦਾ ਬਟਿੰਡੇ ਦਾ ਹੀ ਆ ਓਹੋ ਹੈ ਤਾਂ ਬਟਿੰਡੇ ਦਾ ਹੀ ਪਿੰਡੇ ਤੇ ਵੀ ਪਿੰਡ ਹੁੰਦਾ ਕੋਈ ਭੈਣੇ ਅਸੀਂ ਪਿੰਡ ਦੱਸ ਨਹੀਂ ਗੀਆਂ ਦੇਖ ਮੈਂ ਤਾਂ ਇਹ ਕਹਿੰਦਾ ਵੀ ਜਮਾਨਾ ਬੜਾ ਖਰਾਬ ਹੈ ਭੈਣੇ ਬਹੁਤ ਖਰਾਬ ਹੈ ਕੁੜੀਆਂ ਦਾ ਨਿਕਲਣਾ ਬੜਾ ਔਖਾ ਹੈ ਤੇ ਮੇਰੀ ਭੈਣ ਮੈਨੂੰ ਐ ਦੱਸ ਦੇ। ਜੀ ਦਾ ਸੁਭਾ ਮੱਥਾ ਟੇਕਿਆ ਰੱਬ ਸਾਨੂੰ ਬਚਾ ਦੇ ਸੁਭਾ ਚਲੇ ਜਾਵਾਂਗੇ। ਨਹੀਂ ਨਹੀਂ ਜਾਣੇ ਦੀ ਕੋਈ ਗੱਲ ਨਹੀਂ। ਤੇਰਾ ਘਰ ਆਪਣਾ ਐ ਤੂੰ ਇਹ ਦੱਸ ਦੇ ਵੀ ਤੇਰਾ ਇੱਕ ਵਾਰੀ ਐ ਦੱਸ ਦੇ ਪਿੰਡ ਕਿਹੜਾ। ਚੱਲ ਜੇ ਤੂੰ ਲੋਡ ਪੈ ਗਈ ਨਾ ਕੋਈ ਸੀ ਦੀ ਇਹ ਇਹਦਾ ਨੰਬਰ ਮੇਰੇ ਨੰਬਰ ਮੈਨੂੰ ਫੋਨ ਕਰੋ ਤੁਸੀਂ। ਇਹਦਾ ਨੰਬਰ ਜੇ ਲੋਡ ਪਈ ਇਹਦਾ ਨੰਬਰ ਲੈ ਲੈ। ਹਾਂ ਕੋਈ ਲੋਡ ਪਈ ਤਾਂ ਸਾਨੂੰ ਦੱਸ ਦੀ। ਅੱਡਾਇਲ ਕਰਾ ਦੇ ਆਪ ਤੂੰ ਕਰ ਦੇ ਆਪ ਡੈਲ ਯਾਰ। ਕੋਈ ਲੋਡ ਪੈ ਜਾਂਦੀ ਰਾਤ ਨੂੰ। ਨੰਬਰ ਨੰਬਰ ਲੈ। ਫੋਨ ਖਰਾਬ ਐ। ਮੈਂ ਕਹਿੰਦਾ ਡੈਡ ਹੋਣਾ ਪਾਉਣਾ। ਨਹੀਂ ਚਾਰਜ ਹੁੰਦਾ ਆਉਂਦਾ। ਉਹ ਵਿੱਚ ਕਰਤਾ ਆ ਲਖਵੀਰ ਬਾਈ ਨੇ ਨਾ ਅਸੀਂ ਅੱਜ ਕਰੀਏ ਨਾ ਅਸੀਂ ਚਲ ਕਾਸੀ ਨਹੀਂ ਕਰਨਾ ਲਖਵੀਰ ਤੁਸੀਂ ਮੇਰਾ ਨੰਬਰ ਲਿਖ ਨਹੀਂ ਨਹੀਂ ਇਹਦਾ ਮੇਰੀ ਗੱਲ ਸੁਣ ਇੱਧਰ ਸੁਣ ਤੂੰ ਲਖਵੀਰ ਨੂੰ ਕਾਰ ਨਾ ਕਰ ਕੋਈ ਨਹੀਂ ਕੋਈ ਨਹੀਂ ਉਹ ਰੋਂਦੀ ਕਾ ਨੂੰ ਐ ਤੂੰ ਸੁਣ ਤਾ ਲੈ ਰੋਂਦੀ ਕਾ ਤੇ ਐ ਕੋਈ ਗੱਲ ਨਹੀਂ ਤੂੰ ਰੋ ਨਾ ਰੋ ਨਾ ਚੁੱਪ ਹੋ ਜਾ ਉਹ ਹੋ ਅਸੀਂ ਤੇਰੇ ਭਰਾਵਾਂ ਮਾ ਵਰ ਗਿਆ ਚਲ ਕੋਈ ਨਹੀਂ ਚੁੱਪ ਹੋ ਜਾ ਚੁੱਪ ਹੋ ਚੁੱਪ ਹੋ ਤੂੰ ਯਾਰ ਆਪਣਾ ਆਪਣਾ ਨੰਬਰ ਚ ਡਾਇਲ ਕਰ ਫੋਨ ਵੀ ਤਾਂ ਹੋਵੇ ਫੋਨ ਤੂੰ ਕਰ ਦੇ ਡਾਇਲ ਇਹਨੂੰ ਜੇ ਲੋਡ ਪਾਵਨ ਤੂੰ ਡਾਇਲ ਕਰ ਦੇ ਫੋਨ ਤਾਂ ਹੋਣ ਦੋ ਹੋ ਗਿਆ ਹੋ ਗਿਆ ਹੋਵੇ ਪਹਿਲੇ ਚਾਰ ਚਲਾਈ ਇਹਨੂੰ ਮੜ ਜਿਆ ਤੂੰ ਲਾ ਦੇ ਯਾਰ ਵਿਚਾਰੀ ਦੀ ਨੂੰ ਪਤਾ ਲੱਗਦਾ ਕੋਈ ਨਹੀਂ ਅਸੀਂ ਤੇਰੇ ਆਪਣੇ ਆ ਕੋਈ ਨਹੀਂ ਲਾ ਚਾਰ ਚਲਾ ਨਹੀਂ ਬਈ ਆਪਣੇ ਤੇ ਨਹੀਂ ਕੋਈ ਨਹੀਂ ਕੋਈ ਨਹੀਂ ਟੈਨਸ਼ਨ ਲੈ ਤੇਰਾ ਆਪਣਾ ਓਹੋ ਜਲ ਦੇਖ ਨਹੀਂ ਕਿ ਤੂੰ ਤੂੰ ਗੋਲੀ ਨਹੀਂ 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 ਕੋਈ ਨਾ ਰੋ ਨਾ ਤੂੰ ਰੋ ਨਾ What a